ਜੈ ਮਸੀਹ ਕੀ, ਸਤਿ ਸ਼੍ਰੀ ਅਕਾਲ, ਨਮਸਕਾਰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਔਰ ਪੰਜਾਬ ਵਿੱਚ ਵਸਦਾ ਮਸੀਹ ਭਾਈਚਾਰਾ ਔਰ ਮਸੀਹ ਪਰਿਵਾਰ, ਜਿਨ੍ਹਾਂ ਨੇ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਔਰ ਆਪਣੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਸਿੰਘ ਜੀ ਦਾ ਜੋ ਬਾਰਾਂ ਮਾਰਚ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਸੀ ਸਾਰੇ ਜਥੇਬੰਦੀਆਂ ਨਾਲ ਰਲ ਕੇ, ਉਹਦੇ ਸਬੰਧ ਦੇ ਵਿੱਚ ਜੋ ਵੀ ਮੈਂ ਪਿੰਡਾਂ, ਸ਼ਹਿਰਾਂ ਔਰ ਜ਼ਿਲ੍ਹਿਆਂ ਦੇ ਵਿੱਚ ਮਸੀਹ ਪਰਿਵਾਰਾਂ ਔਰ ਮਸੀਹ ਭਾਈਚਾਰੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸਮਰਥਨ ਦੀਆਂ ਵੀਡੀਓ ਪਾ ਕੇ ਜਿਹੜਾ ਉਹਨਾਂ ਨੇ ਇਸ ਪੰਜਾਬ ਬੰਦ ਦੀ ਕਾਲ ਨੂੰ ਸਮਰਥਨ ਦਿੱਤਾ ਹੈ, ਉਹਨਾਂ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋਸ਼ ਔਰ ਹੋਸ਼ ਦੇ ਨਾਲ ਆਪਣੀਆਂ ਵੀਡੀਓ ਪਾ ਕੇ ਜਿਹੜਾ ਇਸ ਪ੍ਰਸ਼ਾਸਨ ਔਰ ਪ੍ਰਸ਼ਾਸਨ ਨੂੰ ਦੱਸਿਆ ਵੀ ਅਸੀਂ ਇਸ ਦਾ ਰੋਸ ਜਿਹੜਾ ਹੈ ਪ੍ਰਦਰਸ਼ਨ ਕਰਾਂਗੇ। ਔਰ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਉਹਨਾਂ ਦਾ ਧੰਨਵਾਦ ਵੀ ਕੀਤਾ ਔਰ ਧੰਨਵਾਦ ਕਰਦੇ ਰਹਾਂਗੇ। ਔਰ ਜਿੱਥੇ ਧੰਨਵਾਦ ਕੀਤਾ, ਉੱਥੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਪੰਜਾਬ ਦੀਆਂ ਲੀਡਰਸ਼ਿਪ ਨਾਲ, ਕ੍ਰਿਸਚਨ ਲੀਡਰਾਂ ਦੇ ਨਾਲ, ਬਾਕੀ ਜਿੰਨੇ ਵੀ ਧਰਮਾਂ, ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਕੇ, ਸਲਾਹ ਮਸ਼ਵਰਾ ਕਰਕੇ ਜਿਹੜਾ ਇੱਕ ਮਤਾ ਪਾਸ ਕੀਤਾ ਗਿਆ ਕਿ ਸਾਡੇ ਪੰਜਾਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਸੱਤ, ਅੱਠ, ਨੌਂ ਮਾਰਚ ਤੋਂ ਹੋਲਾ ਮਹੱਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਉਹ ਸੱਤ, ਅੱਠ, ਨੌਂ ਮਾਰਚ ਤੋਂ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਿਆ ਕਿ ਗੁਰੂ ਦਾ ਲੰਗਰ ਔਰ ਸੰਗਤਾਂ ਦੀ ਆਵਾਜਾਈ ਬਹੁਤ ਜ਼ੋਰਾਂ ਤੇ ਚਾਲੂ ਹੈ। ਇਹੀ ਦੇਖਦੇ ਹੋਏ ਅਸੀਂ ਜਿਹੜਾ ਵਿਚਾਰ ਕੀਤਾ, ਕਿਉਂਕਿ ਇਹ ਬੜਾ ਖੁਸ਼ੀ ਦਾ ਤਿਉਹਾਰ ਹੁੰਦਾ ਹੈ ਤੇ ਸਾਡਾ ਲੋਕਾਂ ਨੇ ਸਾਥ ਦਿੱਤਾ ਹੈ, ਹਰ ਧਰਮ ਨੇ ਸਾਥ ਦਿੱਤਾ ਹੈ, ਹਰ ਜਾਤੀ ਨੇ ਸਾਥ ਦਿੱਤਾ ਹੈ ਵੀ ਇਹ ਜਿਹੜਾ ਕ੍ਰਿਸਚਨ ਕਮਿਊਨਿਟੀ ਦੇ ਧੱਕਾ ਹੁੰਦਾ ਹੈ, ਕਿਉਂ ਹੁੰਦਾ ਬਾਰ-ਬਾਰ। ਇਸ ਕਰਕੇ ਜਿਹੜਾ ਹੈ ਉਹ ਸਾਰਿਆਂ ਦਾ ਹੀ ਦੇਖਦੇ ਹੋਏ ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ। ਇਸ ਕਰਕੇ ਇਸ ਤਿਉਹਾਰ ਨੂੰ ਲੈ ਕੇ, ਕਿਉਂਕਿ ਸੜਕਾਂ ਤੇ ਧੀਆਂ ਭੈਣਾਂ ਨੌਜਵਾਨ ਜਿਹੜੇ ਆ ਬਹੁਤ ਹੀ ਧੂਮਧਾਮ ਨਾਲ ਜਿਹੜੇ ਉਹ ਜਾ ਰਹੇ ਨੇ, ਇਹ ਵਿਚਾਰ ਕਰਕੇ ਅਸੀਂ ਇਹ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ, ਜਿੱਥੇ ਸਿੱਖਾਂ ਦਾ ਤਿਉਹਾਰ ਔਰ ਸਿੱਖਾਂ ਦੀਆਂ ਭਾਵਨਾ ਦਾ ਸਤਿਕਾਰ ਕਰਦੇ ਹੋਏ, ਹਿੰਦੂ ਧਰਮ ਦਾ ਸਤਿਕਾਰ ਕਰਦੇ ਹੋਏ ਇਹ ਨਿਰਣਾ ਲਿਆ ਅਸੀਂ ਕਿ ਕਿਉਂ ਨਾ ਪ੍ਰਸ਼ਾਸਨ ਵੀ ਸਾਡਾ ਛਾਣਬੀਨ ਕਰ ਰਿਹਾ ਸਾਰੀ ਇਸ ਇਨਵੈਸਟੀਗੇਸ਼ਨ ਦੀ, ਜੋ ਕਿ ਸਿੱਟ ਬਿਠਾਈ ਹੋਈ ਹੈ, ਔਰ ਸਰਕਾਰਾਂ ਵੀ ਜਿਹੜੀਆਂ ਇਸ ਤੇ ਲੱਗੀਆਂ ਹੋਈਆਂ ਨੇ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਇਹ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਇਹ ਸਾਰੇ ਹੀ ਮੱਦੇਨਜ਼ਰ ਮੁੱਖ ਰੱਖਦੇ ਹੋਏ ਜਿਹੜੀ ਪੰਜਾਬ ਬੰਦ ਦੀ ਕਾਲ ਉਹਨੂੰ ਪੋਸਟਪੋਨ ਕਰਦੇ।